ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਖਬਰ ਹੈ ਤੇ ਬਹੁਤ ਵੱਡੀ ਖੁਸ਼ੀ ਦੋਨਾਂ ਮੁਲਕਾਂ ਵਾਸਤੇ, ਖਾਸ ਕਰਕੇ ਦੋਨਾਂ ਮੁਲਕਾਂ ਦੇ ਲੋਕਾਂ ਵਾਸਤੇ, ਕਿਉਂਕਿ ਨੁਕਸਾਨ ਆਮ ਪਬਲਿਕ ਦਾ, ਆਮ ਲੋਕਾਂ ਦਾ ਹੁੰਦਾ ਜਦੋਂ ਜੰਗ ਛਿੜਦੀ ਹੈ। ਔਰ ਧੰਨਵਾਦ ਕਰਨਾ ਬਣਦਾ ਹੈ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ, ਜਿਨ੍ਹਾਂ ਨੇ ਜੰਗਬੰਦੀ ਤੇ ਦੋਨਾਂ ਮੁਲਕਾਂ ਦੀ ਸਹਿਮਤੀ ਦੇ ਲਈ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ, ਜਾਣੀ ਕਿ ਜੰਗ ਬੰਦ ਕਰਨ ਵਾਸਤੇ ਦੋਨਾਂ ਮੁਲਕਾਂ ਨੂੰ ਸਮਝਾਇਆ ਗਿਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੀਰੀਅਸ ਹੋ ਕੇ ਸੁਣਿਓ। ਜੇ ਇਹ ਦੋਨਾਂ ਮੁਲਕਾਂ ਵਿਚਾਲੇ ਜੰਗ ਬੰਦ ਕਰਨ ਦੀ ਸਹਿਮਤੀ ਹੋਈ ਹੈ, ਤਾਂ ਇਹ ਸਮਝੋ ਕਿ ਜਿਹੜੇ ਅਮਨ ਪਸੰਦ ਲੋਕ ਨੇ, ਉਹਨਾਂ ਦੀ ਜਿੱਤ ਹੋਈ ਹੈ, ਤੇ ਜਿਹੜੇ ਲੋਕ ਭੜਕਾਉਣ ਵਾਲੇ ਸੀ, ਖੌਰੂ ਪਾਉਣ ਵਾਲੇ ਸੀ, ਉਹਨਾਂ ਦੀ ਹਾਰ ਹੋਈ ਹੈ। ਦੋ ਚਾਰ ਗੱਲਾਂ ਕਰਨੀਆਂ ਨੇ। ਇੱਕ ਤਾਂ ਜਿਹੜੀ ਪਾਕਿਸਤਾਨ ਦੀ ਆਰਮੀ ਸੀ, ਉਹ ਲੋਕ ਨੇ ਜਿਹੜੇ ਅੱਤਵਾਦ ਦੇ ਕੋਲੋਂ ਬਹੁਤ ਵੱਡੀ ਫੰਡਿੰਗ ਲੈਂਦੇ ਆ। ਔਰ ਇਹ ਆਰਮੀ ਦੇ ਜਿਹੜੇ ਪਾਕਿਸਤਾਨੀ ਅਫੀਸਰ ਨੇ, ਇਹ ਜਾ ਕੇ ਰਹਿੰਦੇ ਕਿੱਥੇ ਨੇ? ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ। ਲੁੱਟ ਖਸੁੱਟ ਦਾ ਪੈਸਾ ਉੱਥੇ ਲੈ ਕੇ ਜਾਂਦੇ ਆ। ਤੇ ਬਹੁਤ ਕਮੈਂਟ ਜਦੋਂ ਫੇਸਬੁੱਕ ਤੇ ਅੱਜ ਦੇਖੇ ਗਏ, ਖਾਸ ਕਰਕੇ ਪਾਕਿਸਤਾਨ ਦੇ ਲੋਕਾਂ ਦੇ, ਉਹਨਾਂ ਨੇ ਪਾਕਿਸਤਾਨ ਦੀ ਆਰਮੀ ਦਾ ਵਿਰੋਧ ਵੀ ਕੀਤਾ ਕਿਤੇ ਨਾ ਕਿਤੇ, ਕਰਨਾ ਵੀ ਚਾਹੀਦਾ, ਕਿਉਂਕਿ ਨੁਕਸਾਨ ਕਿਹਦਾ ਕਰਾ ਰਹੇ ਨੇ ਇਹ? ਆਮ ਜਨਤਾ ਦਾ। ਜਦੋਂ ਪੰਜਾਬ ਦੀ ਗੱਲ ਕਰੋਗੇ, ਭਾਰਤ ਦੇ ਵਿੱਚ, ਉਹ ਜਿਹੜੇ ਖਾਲਿਸਤਾਨੀ ਸੀ ਤੇ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਗਈਆਂ। ਔਰ ਇਹ ਜਿਹੜੀ ਜੰਗ ਛਿੜੀ ਸੀ ਨਾ ਪੰਜਾਬ ਦੇ ਵਿੱਚ, ਖਾਸ ਕਰਕੇ ਉਹ ਦੇਖਣ ਨੂੰ ਮਿਲਿਆ ਕਿ ਸਿੱਖੀ ਬਾਣੇ ਵਿੱਚ ਔਰੰਗਜ਼ੇਬ ਦੀ ਔਲਾਦ ਹੈਗੀ ਹੈ। ਬੜਾ ਜ਼ੋਰ ਲਾਇਆ ਕਿ ਕਿਵੇਂ ਸਿੱਖਾਂ ਨੂੰ ਭੜਕਾਇਆ ਜਾਵੇ। ਜਿਹੜੇ ਕਹਿੰਦੇ ਸੀ ਨਾ ਕਿ ਅਸੀਂ ਪਾਕਿਸਤਾਨ ਦੇ ਹੱਕ ਵਿੱਚ ਹਾਂ, ਸਿੱਖ ਕੌਮ ਪਾਕਿਸਤਾਨ ਦਾ ਸਾਥ ਦੇਊ, ਹੁਣ ਉਹਨਾਂ ਦੇ ਚਿਹਰੇ ਵੀ ਨੰਗੇ ਹੋ ਗਏ। ਤੇ ਇੱਕ ਗੱਲ ਇੱਥੇ ਮੈਂ ਹੋਰ ਨੋਟ ਕਰਾਉਣੀ ਹੈ, ਆਹ ਜਿਹੜੇ ਮੀਡੀਏ ਨੇ ਰੌਲਾ ਪਾਇਆ ਸੀ ਨਾ, ਕਰਾਚੀ ਤੇ ਹਮਲਾ ਕਰਤਾ, ਪਾਕਿਸਤਾਨ ਵਿੱਚ ਇੰਨੇ ਬੰਦੇ ਮਾਰ ਤੇ, ਹੁਣ ਇਹਨਾਂ ਦਾ ਕੀ ਬਣੂ? ਇਹਨਾਂ ਦੀ ਵੀ ਮਾਂ ਮਰ ਗਈ ਹੋਣੀ ਹੈ। ਹੁਣ ਕੋਈ ਨਵਾਂ ਸੱਪ ਨਾ ਕੱਢ ਲਿਓ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਦੋਂ ਵੀ ਜੰਗ ਸ਼ੁਰੂ ਹੁੰਦੀ ਹੈ ਨਾ, ਉਦੋਂ ਜਿਹੜੀ ਵੀ ਮੁਲਕ ਦੀ ਆਰਮੀ ਹੁੰਦੀ ਹੈ, ਫੌਜ ਹੁੰਦੀ ਹੈ, ਉਹਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਉਹਨਾਂ ਨੇ ਜੰਗ ਕਿਸ ਤਰੀਕੇ ਨਾਲ ਲੜਨੀ ਹੈ ਔਰ ਜੰਗ ਸ਼ੁਰੂ ਹੋਣ ਦੀ ਵਜ੍ਹਾ ਕੀ ਹੈ, ਇਹ ਸਭ ਨੂੰ ਪਤਾ ਹੈ। ਮੈਂ ਮੀਡੀਆ ਵਾਲੇ ਜਿਹੜੇ ਦਲਾਲ ਇਹਨਾਂ ਨੂੰ ਬੇਨਤੀ ਕਰ ਦਿੰਦਾ, ਇਹਨਾਂ ਗੱਲਾਂ ਦਾ ਗੁੱਸਾ ਤੁਸੀਂ ਕਰਨਾ ਹੈ, ਗੱਲਾਂ ਕੌੜੀਆਂ ਨੇ, ਵਧਾ ਚੜ੍ਹਾ ਕੇ ਗੱਲ ਨਾ ਕਰਿਆ ਕਰੋ। ਮੇਰੀ ਇੱਕ ਫਿਤਰਤ ਹੈ ਵੀ ਕਿਸੇ ਵੀ ਇਨਸਾਨ ਦਾ ਇਨਸਾਨ ਵੈਰੀ ਨਾ ਬਣੇ, ਇਨਸਾਨ ਦੇ ਹੱਥੋਂ ਇਨਸਾਨ ਦੀ ਮੌਤ ਨਾ ਹੋਵੇ। ਇਹ ਸਿਧਾਂਤ ਹੈ ਸਿੱਖ ਕੌਮ ਦਾ। ਔਰ ਜਿਹੜੀਆਂ ਜੰਗਾਂ ਸਾਡੇ ਗੁਰੂ ਸਾਹਿਬ ਨੇ ਲੜੀਆਂ ਨੇ ਨਾ, ਉਹ ਜ਼ੁਲਮ ਦੇ ਖਿਲਾਫ ਲੜੀਆਂ ਨੇ। ਜਿੱਥੇ ਕਿਤੇ ਧੱਕਾ ਹੁੰਦਾ ਸੀ ਨਾ, ਉੱਥੇ ਜਾ ਕੇ ਗੁਰੂ ਪਾਤਸ਼ਾਹ ਨੇ ਮੈਦਾਨੇ ਜੰਗ ਵਿੱਚ ਆਪਣੇ ਸੂਰਮਿਆਂ ਨੂੰ ਉਤਾਰਿਆ ਔਰ ਉਹ ਜ਼ੁਲਮ ਨੂੰ ਖਤਮ ਕਰਨ ਵਾਸਤੇ ਜੰਗਾਂ ਸੀ। ਤੇ ਜਿਹੜੀਆਂ ਜੰਗਾਂ ਦਾ ਅਸੀਂ ਅੱਜ ਸਵਾਦ ਲੈਂਦੇ ਹਾਂ ਨਾ, ਬੜਾ ਖੌਰੂ ਪਾਇਆ ਸੀ, ਉੱਥੇ ਮਿਜ਼ਾਈਲ ਡਿੱਗ ਪਈ ਸੀ, ਉੱਥੇ ਉਹ ਕੀ ਕਹਿੰਦੇ ਡਰੋਨ ਡਿੱਗ ਪਿਆ ਜੀ, ਘਰ ਨੂੰ ਅੱਗ ਲੱਗ ਗਈ ਜੀ, ਬੜਾ ਇਹਨਾਂ ਲੋਕਾਂ ਨੇ ਭਾਂਬੜ ਮਚਾਇਆ। ਅੱਛਾ, ਇੱਕ ਗੱਲ ਹੋਰ ਸੁਣਿਓ ਧਿਆਨ ਦੇ ਨਾਲ। ਆ ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਵਾਲੇ ਸੀ ਨਾ, ਖਾਲਿਸਤਾਨ ਜਿੰਦਾਬਾਦ, ਭਿੰਡਰਾਂ ਵਾਲਾ ਤੇਰੀ ਸੋਚ ਤੇ ਅੰਮ੍ਰਿਤਪਾਲ ਦੀਆਂ ਗਤੀੜਾਂ, ਜਿਹੜੇ ਕਹਿੰਦੇ ਸੀ ਅਸੀਂ ਸੈਂਟਰ ਸਰਕਾਰ ਨਾਲ ਟੱਕਰ ਲਾਉਣੀ ਹੈ, ਇਹ ਸਾਰੇ ਖੁੱਡਾਂ ਵਿੱਚ ਵੜ ਕੇ ਨਾ ਅਰਦਾਸਾਂ ਕਰਦੇ ਸੀ। ਤੇ ਅੱਜ ਇੱਕ ਸੱਜਣ ਨੇ ਮੈਸੇਜ ਕੀਤਾ, ਕਹਿੰਦਾ ਗਿਆਨੀ ਜੀ, ਜਿਨ੍ਹਾਂ ਦੇ ਕਹਿੰਦਾ ਬੈੱਡਰੂਮ ਦੇ ਵਿੱਚ ਵਾਸ਼ਰੂਮ ਅਟੈਚ ਹੋਇਆ, ਉਹ ਤਾਂ ਕਹਿੰਦਾ ਠੀਕ ਹੈ, ਅੰਦਰ ਬਹੁਤ ਕੁਝ ਕਰ ਸਕਦੇ ਆ। ਜਿਨ੍ਹਾਂ ਦੇ ਕਹਿੰਦਾ ਵਾਸ਼ਰੂਮ ਬਾਹਰ ਹੋਇਆ ਕਮਰੇ ਤੋਂ, ਤੇ ਉਹਨਾਂ ਲਈ ਤਾਂ ਰਾਤ ਨੂੰ ਔਖਾ ਹੋ ਜੂ। ਜਾਣੀ ਕਿ ਇਹਨਾਂ ਦੇ ਹਾਲਾਤ ਉਹ ਬਣ ਗਏ ਸੀ ਬੇਵਕੂਫਾਂ ਦੇ। ਪਹਿਲਾਂ ਲੋਕਾਂ ਦੇ ਪੁੱਤਾਂ ਨੂੰ ਮਰਵਾਉਣ ਵਾਸਤੇ ਕਸਰ ਕੋਈ ਨਹੀਂ ਛੱਡੀ ਇਹਨਾਂ ਨੇ। ਕਿਤੇ ਭਿੰਡਰਾਂ ਵਾਲੇ ਦੀ ਮੂਵਮੈਂਟ ਸ਼ੁਰੂ ਕਰ ਲਈ, ਕਿਤੇ ਅੱਤਵਾਦ ਆ ਗਿਆ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ। ਤੇ ਜਦੋਂ ਹੁਣ ਵੇਲਾ ਆਇਆ, ਹੁਣ ਸਮਾਂ ਆਇਆ ਵੀ ਦੋ ਹੱਥ ਕਰਨੇ ਪੈ ਸਕਦੇ ਆ, ਤੇ ਉਦੋਂ ਇਹ ਅਰਦਾਸਾਂ ਤੇ ਜ਼ੋਰ ਦਿੰਦੇ ਸੀ। ਤੇ ਹੁਣ ਵੀ ਮੈਂ ਬੇਨਤੀ ਕਰ ਦਿੰਦਾ, ਕਈਆਂ ਦੇ ਦਿਮਾਗ ਵਿੱਚ ਇਹ ਚੱਲਦਾ ਹੋਵੇ ਕਿ ਸ਼ਾਇਦ ਸਾਡੀਆਂ ਅਰਦਾਸਾਂ ਸੁਣੀਆਂ ਗਈਆਂ। ਅਰਦਾਸ ਸਰਬੱਤ ਦੇ ਭਲੇ ਲਈ ਹੈ। ਨਾ ਅਰਦਾਸ ਜੰਗ ਸ਼ੁਰੂ ਕਰਨ ਵਾਸਤੇ ਕਹਿੰਦੀ ਹੈ, ਨਾ ਅਰਦਾਸ ਸਮਾਪਤ ਕਰਨ ਵਾਸਤੇ ਕਹਿੰਦੀ ਹੈ ਜੰਗ। ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਹੈ।
ਇਹਨੂੰ ਵਿਚਾਰਨਾ ਇੱਕ ਬਹੁਤ ਵੱਡਾ ਵਿਸ਼ਾ ਹੈ, ਜੇ ਕੋਈ ਸਮਝੇ। ਤੇ ਜੇ ਜੰਗਬੰਦੀ ਦੀ ਸਹਿਮਤੀ ਕਰਵਾਈ ਹੈ ਨਾ, ਯਾਨੀ ਕਿ ਜੰਗ ਬੰਦ ਕਰਾਉਣ ਵਾਸਤੇ ਦੋਨਾਂ ਮੁਲਕਾਂ ਨੂੰ ਸਹਿਮਤ ਕੀਤਾ ਹੈ, ਉਹ ਅਮਰੀਕਾ ਦਾ ਰੋਲ ਹੈ ਬਹੁਤ ਵੱਡਾ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਰੋਲ ਹੈ। ਤੇ ਕਦੇ ਨਹੀਂ ਕੋਈ ਆਮ ਲੋਕ ਚਾਹੁੰਦੇ ਕਿ ਜੰਗਾਂ ਦੇ ਵਿੱਚ ਸਾਡੇ ਨੌਜਵਾਨ ਮਰਨ, ਕੋਈ ਨਹੀਂ ਚਾਹੁੰਦਾ। ਦੁਨੀਆ ਚੰਦ ਤੇ ਪਹੁੰਚੀ ਹੋਈ ਹੈ, ਹਰੇਕ ਮਸਲੇ ਦਾ ਹੱਲ ਟੇਬਲ ਟਾਕ ਹੈ, ਗੱਲਬਾਤ ਨਾਲ ਹਰੇਕ ਮਸਲਾ ਸੁਲਝਾਇਆ ਜਾ ਸਕਦਾ ਹੈ। ਤੇ ਹੁਣ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਆ ਜਿਹੜੇ ਗੋਦੀ ਮੀਡੀਆ ਵਾਲੇ ਜਾਂ ਕੋਈ ਹੋਰ ਜਿੰਨੇ ਵੀ ਹੈਗੇ ਨੇ, ਮੈਂ ਜ਼ਿਕਰ ਬਹੁਤਿਆਂ ਦਾ ਅੱਜ ਇੱਕ ਕਮੈਂਟ ਵਿੱਚ ਪੜ੍ਹਿਆ ਸੀ, ਕੋਈ ਵੀ ਹੋਵੇ, ਕੱਲਾ ਗੋਦੀ ਮੀਡੀਆ ਨਹੀਂ, ਭਾਵੇਂ ਜਿਹੜੇ ਵੀ ਹੈਗੇ ਆ, ਆਹ ਯੂਟਿਊਬਾਂ ਵਾਲੇ ਜਿਹੜੇ ਵੀ ਹੈਗੇ ਆ, ਜਿਨ੍ਹਾਂ ਨੂੰ ਕੇਵਲ ਆਪਣੀਆਂ ਵੀਡੀਓ ਚਲਾਉਣ ਤੱਕ ਮਤਲਬ ਸੀ, ਇਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਐਵੇਂ ਬਾਤ ਦਾ ਬਤੰਗੜ ਨਾ ਬਣਾਇਆ ਕਰੋ, ਕੋਈ ਸੀਰੀਅਸ ਗੱਲ ਕਰਿਆ ਕਰੋ। ਔਰ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ, ਆਪਣੇ ਖਾਨੇ ਵਿੱਚ ਗੱਲ ਪਾ ਲਓ। ਔਰ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਲੱਗੀ ਸੀ ਨਾ, ਇਹ ਜੰਗ ਭਾਰਤ ਨੇ ਪਾਕਿਸਤਾਨ ਦੇ ਲੋਕਾਂ ਨੂੰ ਮਾਰਨ ਵਾਸਤੇ ਨਹੀਂ ਛੇੜੀ ਸੀ। ਪਾਕਿਸਤਾਨ ਦੇ ਵਿੱਚ ਜਿਹੜੇ ਵੀ ਅੱਤਵਾਦ ਦੇ ਅੱਡੇ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਛੇੜੀ ਸੀ। ਹੁਣ ਵੀ ਜਿਹੜਾ ਫੈਸਲਾ ਇਹੀ ਹੋਣਾ ਹੈ ਵੀ ਜੇ ਕੋਈ ਪਾਕਿਸਤਾਨ ਦਾ ਅੱਤਵਾਦੀ ਭਾਵੇਂ ਇੰਡੀਆ ਵਿੱਚ ਰਹਿੰਦਾ ਹੈ, ਭਾਵੇਂ ਪਾਕਿਸਤਾਨ ਵਿੱਚ, ਭਾਵੇਂ ਕਸ਼ਮੀਰ ਵਿੱਚ ਰਹਿੰਦਾ ਹੈ, ਜੇ ਕੋਈ ਭਾਰਤ ਵਿੱਚ ਇਹੋ ਜਿਹੀ ਹਰਕਤ ਕਰੂਗਾ ਤਾਂ ਦੁਬਾਰਾ ਵੀ ਇਹ ਸਬਕ ਸਿਖਾਇਆ ਜਾਊ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਅੱਤਵਾਦ ਜਿੱਥੇ ਵੀ ਹੈ, ਭਾਵੇਂ ਪੰਜਾਬ ਦੀ ਧਰਤੀ ਤੇ ਹੈ, ਭਾਵੇਂ ਪੂਰੇ ਭਾਰਤ ਵਿੱਚ ਹੈ, ਭਾਵੇਂ ਕਿਸੇ ਵੀ ਮੁਲਕ ਵਿੱਚ ਹੈ, ਅਸੀਂ ਅੱਤਵਾਦ ਦੇ ਵਿਰੋਧ ਵਿੱਚ ਹਾਂ। ਅੱਤਵਾਦ ਦਾ ਖਾਤਮਾ ਹੋਣਾ ਜ਼ਰੂਰੀ ਹੈ। ਤੇ ਜਿਨ੍ਹਾਂ ਨੇ ਮਸਾਲਾ ਲਾ ਲਾ ਕੇ ਖਬਰਾਂ ਵੱਡੀਆਂ ਲੰਬੀਆਂ ਚੌੜੀਆਂ ਬਣਾਈਆਂ, ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਦੀ ਲੋੜ ਹੈ। ਬੜਾ ਭੜਕਾਇਆ, ਕਿਤੇ ਕਿਹਾ ਗਿਆ ਸਿੱਖਾਂ ਨੂੰ ਤਾਰਪੀਡੋ ਕਰ ਦਿਓ, ਪਾਕਿਸਤਾਨ ਦੇ ਨਾਲ ਨੇ ਸਿੱਖ ਸਾਰੇ। ਆ ਪੰਨੂ ਵਰਗੇ ਜਿਹੜੇ ਕਤੀੜ ਬਾਹਰ ਬੈਠੇ ਸੀ, ਭਾਵੇਂ ਇੱਥੇ ਬੈਠੇ ਸੀ, ਆ ਸਿਮਰਨਜੀਤ ਮਾਨ ਵਰਗੇ ਜਿਹੜੇ ਕਹਿੰਦੇ ਸੀ ਬਾਰਡਰ ਖੋਲ੍ਹੋ, ਅਸੀਂ ਤਾਂ ਹੁਣ ਵਪਾਰ ਕਰਨਾ ਹੈ। ਤੇ ਇਹ ਸਾਰੇ ਛਿੱਤਰਾਂ ਦੇ ਯਾਰ ਲੋਕ ਨੇ। ਸਭ ਤੋਂ ਪਹਿਲਾਂ ਜੇ ਕੋਈ ਚੰਗੀ ਗੱਲ ਹੈ ਨਾ, ਉਹ ਇਹ ਹੈ ਵੀ ਜਿਹੜਾ ਭਾਰਤ ਤੇ ਪਾਕਿਸਤਾਨ ਦੀ, ਭਾਵ ਜਦੋਂ ਭਾਰਤ ਦੀ ਵੰਡ ਹੋਈ ਹੈ, ਪਾਕਿਸਤਾਨ ਭਾਰਤ ਵਿੱਚੋਂ ਹੀ ਨਿਕਲਿਆ, ਕੋਈ ਵੱਖਰਾ ਮੁਲਕ ਨਹੀਂ। ਲੀਡਰਾਂ ਦੀ, ਪੋਲੀਟੀਸ਼ੀਅਨ ਦੀ ਗੰਦੀ ਰਾਜਨੀਤੀ ਕਾਰਨ ਇਹ ਉਸ ਵਕਤ ਵੀ ਕਿੰਨੀਆਂ ਲਾਸ਼ਾਂ ਅਸੀਂ ਦੇਖੀਆਂ ਔਰ ਸਭ ਕੁਝ ਅੱਖਾਂ ਦੇ ਸਾਹਮਣੇ, ਹਾਲੇ ਉਹ ਬਜ਼ੁਰਗ ਬੈਠੇ ਆ, ਵਾਪਰਿਆ, ਤੇ ਅਸੀਂ ਫੇਰ ਨਹੀਂ ਸ਼ਰਮ ਕਰਦੇ। ਆ ਜਿਹੜੇ ਮੀਡੀਆ ਵਾਲੇ, 300 ਦਾ ਮਾਈਕ ਹੁੰਦਾ, 200 ਦਾ ਵਿੱਚ ਪੈਕ ਪਾਇਆ ਹੁੰਦਾ ਤੇ 5-7 ਹਜ਼ਾਰ ਦਾ ਫੋਨ ਹੁੰਦਾ। ਕੱਲ੍ਹ ਉੱਥੇ ਬੰਬ ਡਿੱਗ ਪਿਆ, ਉੱਥੇ ਜਹਾਜ਼ ਕ੍ਰੈਸ਼ ਹੋ ਗਿਆ, ਤੇ ਅੱਜ ਲੁਧਿਆਣਾ ਦੇ ਵਿੱਚ ਕੁਝ ਜਿਹੜੇ ਇਹੋ ਜਿਹੇ ਅਨਸਰ ਸੀ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ, ਗਲਤ ਅਫਵਾਹਾਂ ਫੈਲਾਉਣ ਵਾਲਿਆਂ ਨੂੰ। ਮੈਂ ਕਹਿੰਦਾ ਬਹੁਤ ਵਧੀਆ ਫੈਸਲਾ ਦੋਨਾਂ ਮੁਲਕਾਂ ਨੇ ਕੀਤਾ ਹੈ ਔਰ ਸ਼ਾਂਤਮਈ ਮਾਹੌਲ ਰਵੇ ਔਰ ਆਸ ਕਰਦੇ ਹਾਂ ਕਿ ਦੁਬਾਰਾ ਇਹ ਜੰਗਾਂ ਨਾ ਛਿੜਨ। ਔਰ ਫਿਲਟਰ ਜ਼ਰੂਰ ਲੱਗਿਆ, ਜਿਹੜੇ ਹੱਲਾਸ਼ੇਰੀਆਂ ਦੇਣ ਵਾਲੇ ਸੀ, 1.25 ਲੱਖ ਸੇ ਏਕ ਲੜਾਊਂ, ਤਬ ਗੋਬਿੰਦ ਸਿੰਘ ਨਾਮ ਕਮਾਊਂ, ਇਹੋ ਜਿਹੇ ਲੋਕ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। ਤੇ ਮੈਂ ਲਾਸਟ ਵਿੱਚ ਇੱਕ ਬੇਨਤੀ ਕਰ ਦਿੰਦਾ, ਜੇ ਇਹ ਜੰਗਬੰਦੀ ਤੇ ਸਹਿਮਤੀ ਹੋਈ ਹੈ ਨਾ, ਤਾਂ ਇਹ ਸਮਝ ਲਓ ਵੀ ਇਹ ਉਹਨਾਂ ਲੋਕਾਂ ਦੀ ਜਿੱਤ ਹੈ ਜਿਹੜੇ ਲੋਕ ਅਮਨ ਸ਼ਾਂਤੀ ਚਾਹੁੰਦੇ ਨੇ। ਤੇ ਹਾਰ ਕਿਹਨਾਂ ਦੀ? ਜਿਹੜੇ ਭੜਕਾਉਂਦੇ ਸੀ। ਵਿੱਚ ਮੀਡੀਆ ਵਾਲੇ ਦੇਖੇ, ਪੌੜੀਆਂ ਤੋਂ ਉਤਰਦੇ ਨੇ, ਸਾਹ ਨਾਲ ਸਾਹ ਨਹੀਂ ਰਲਦਾ, ਉੱਥੇ ਮਿਜ਼ਾਈਲ ਡਿੱਗ ਪਈ, ਉੱਥੇ ਜਹਾਜ਼ ਕ੍ਰੈਸ਼ ਹੋ ਗਿਆ, ਕਰਾਚੀ ਤੇ ਹਮਲਾ ਕਰਤਾ, ਦੱਬ ਲਈ ਕਰਾਚੀ, ਪਾਕਿਸਤਾਨ ਅੱਧਾ ਮਾਰਤਾ, ਭਾਰਤ ਵਿੱਚ ਇੱਥੇ ਜਹਾਜ਼ ਡਿੱਗ ਪਿਆ। ਇਹਨਾਂ ਲੋਕਾਂ ਨੂੰ ਨਾ ਹੁਣ ਸ਼ਰਮ ਦੀ ਲੋੜ ਹੈ, ਥੋੜ੍ਹਾ ਬਹੁਤਾ ਮਹਿਸੂਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।